ਹਲਕਾ ਸਾਹਨੇਵਾਲ ਦੇ ਪਿੰਡ ਪਵਾਂ 'ਚ ਬਿਜਲੀ ਅਤੇ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਕੀਤਾ ਬਿਜਲੀ ਗਰਿੱਡ ਦਾ ਉਦਘਾਟਨ। ਲੁਧਿਆਣਾ ਦੇ ਹਲਕਾ ਸਾਹਨੇਵਾਲ ਦੇ ਪਿੰਡ ਪਵਾਂ ਵਿੱਚ ਲੱਗੇ 66 ਕੇਵੀ ਸਬ ਸਟੇਸ਼ਨ ਦਾ ਬਿਜਲੀ ਅਤੇ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਵੱਲੋਂ ਉਦਘਾਟਨ ਕੀਤਾ ਗਿਆ, ਜਿਸ ਨਾਲ ਇਲਾਕੇ ਵਿੱਚ ਬਿਜਲੀ ਸਪਲਾਈ ਵਿੱਚ ਆ ਰਹੀ ਪਰੇਸ਼ਾਨੀ ਦਾ ਹੱਲ ਹੋ ਗਿਆ। ਇਸ ਮੌਕੇ ਆਪਣੇ ਭਾਸ਼ਣ ਵਿੱਚ ਬੋਲਦਿਆਂ ਬਿਜਲੀ ਅਤੇ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਹਲਕੇ ਅੰਦਰ ਇੰਡਸਟਰੀ, ਖੇਤੀਬਾੜੀ ਅਤੇ ਘਰੇਲੂ ਖੇਤਰ ਵਾਸਤੇ ਬਿਜਲੀ ਦੀ ਨਿਰਵਿਘਨ ਸਪਲਾਈ ਵਾਸਤੇ ਇਸ ਸਬ ਸਟੇਸ਼ਨ ਦਾ ਨਿਰਮਾਣ ਕੀਤਾ ਗਿਆ ਹੈ। ਪੰਜਾਬ ਸਰਕਾਰ ਵੱਲੋਂ ਬਿਜਲੀ ਦੀ ਜ਼ਰੂਰਤ ਨੂੰ ਮੁੱਖ ਰੱਖਦੇ ਹੋਏ ਪ੍ਰਾਈਵੇਟ ਥਰਮਲ ਪਲਾਂਟ ਨੂੰ ਵੀ ਸਰਕਾਰੀ ਥਰਮਲ ਪਲਾਂਟ ਵਿੱਚ ਤਬਦੀਲ ਕੀਤਾ ਜਾ ਚੁੱਕਾ ਹੈ। ਇਸ ਗਰਿੱਡ ਦੀ ਸਥਾਪਨਾ ਵਾਸਤੇ 4 ਏਕੜ ਜ਼ਮੀਨ ਦੀ ਖਰੀਦੋ ਫਰੋਖਤ ਵੀ ਪੀਐਸਪੀਸੀਐਲ ਵੱਲੋਂ ਕੀਤੀ ਗਈ ਹੈ। Sanatandarshan Samachar ਲਈ ਗੁਰਚਰਨ ਸਿੰਘ ਰਾਜਪੂਤ ਦੀ ਰਿਪੋਰਟ।
ਚੀਫ ਔਰ ਇੱਥੇ ਪਹੁੰਚੇ ਸਾਰੇ ਬਿਜਲੀ ਬੋਰਡ ਦੇ EMPLOYEE, ਸਾਡੇ ਵੀਰ, ਸਾਡੀਆਂ ਭੈਣਾਂ, ਆਓ ਸਾਰੇ ਫਤਿਹ ਦੀ ਅਰਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮੰਤਰੀ ਸਾਹਿਬ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਜਿਹੜਾ ਮੇਰਾ ਇਹ ਹਲਕਾ, ਇਹ ਇੰਡਸਟਰੀ ਦਾ ਗੜ੍ਹ ਹੈ, ਕਿਉਂਕਿ ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ ਸੀ।
ਦੇਖੋ ਜੀ, ਇੱਥੇ ਲੁਧਿਆਣੇ ਦੇ ਵਿੱਚ ਪਿੰਡ ਪਵਾਂ ਦੇ ਵਿੱਚ ਹਲਕਾ ਸਾਹਨੇਵਾਲ, ਇਹਦੇ ਵਿੱਚ ਅਸੀਂ ਅੱਜ ਇੱਕ 66 ਕੇਵੀ ਗ੍ਰਿਡ ਦਾ ਜਿਹੜਾ ਉਦਘਾਟਨ ਕੀਤਾ ਹੈ ਔਰ ਇਹਦੇ ਨਾਲ ਸਾਹਨੇਵਾਲ 220 ਕੇਵੀ ਜਿਹੜਾ ਸੀਗਾ, ਜਿਹਦਾ ਓਵਰਲੋਡ ਹੋ ਚੁੱਕਾ ਸੀਗਾ, ਉਹ ਕਾਫੀ ਡੀਲੋਡ ਹੋਊਗਾ ਔਰ ਬਿਜਲੀ ਸਪਲਾਈ ਜਿਹੜੀ ਆ ਉਹ ਪਹਿਲਾਂ ਨਾਲੋਂ ਬਿਹਤਰ ਤਰੀਕੇ ਨਾਲ ਇਸ ਏਰੀਏ ਦੇ ਵਿੱਚ ਦਿੱਤੀ ਜਾਊਗੀ। 12 ਅਸੀਂ ਇੱਥੇ ਫੀਡਰ ਖਿੱਚ ਰਹੇ ਹਾਂ। ਇਹ ਜਿਹੜੀ ਜਗ੍ਹਾ ਆ, ਇਹ ਵੀ 2 ਏਕੜ ਜਗ੍ਹਾ ਪੀਐਸਪੀਸੀਐਲ ਨੇ 4 ਕਰੋੜ ਰੁਪਏ ਦੀ ਲਾਗਤ ਨਾਲ ਇਹ ਜਗ੍ਹਾ ਖਰੀਦ ਕੇ ਇੱਥੇ ਗ੍ਰਿਡ ਬਣਾਇਆ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਇੰਡਸਟਰੀ ਬਹੁਤ ਆ, ਇੰਡਸਟਰੀਅਲ ਏਰੀਆ, ਸੋ ਇੱਥੇ ਸਾਨੂੰ ਬਿਜਲੀ ਦੀ ਕੋਈ ਕਮੀ ਨਾ ਰਵੇ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ, ਇਸ ਕਰਕੇ ਅਸੀਂ ਇਹ ਗ੍ਰਿਡ ਜਿਹੜਾ ਆ ਉਹ ਸਥਾਪਿਤ ਕੀਤਾ। 12 ਬ੍ਰੇਕਰ ਲਗਾਏ ਨੇ ਇੱਥੇ ਔਰ ਇਹਨਾਂ ਨੂੰ ਅਸੀਂ 12 ਨਵੇਂ ਫੀਡਰ ਇਹਦੇ ਤੋਂ ਖਿੱਚਾਂਗੇ। ਇਹਦੇ ਨਾਲ ਸਾਡੇ ਮਾਨਯੋਗ ਐਮਐਲਏ ਸਾਹਿਬ ਮੈਡਮ ਰਜਿੰਦਰ ਕੌਰ ਛੀਨਾ ਜੀ, ਸਾਡੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਸਾਹਿਬ ਤੇ ਇੱਕ ਐਮਐਲਏ ਜੀਵਨ ਸਿੰਘ ਸੰਗੋਵਾਲ ਸਾਹਿਬ, ਉਹ ਤਿੰਨ ਹਲਕੇ ਨੇ ਜਿਹੜੇ ਗਿੱਲ ਹਲਕਾ ਹੈ ਉਹਨਾਂ ਦਾ, ਉਹਨਾਂ ਤਿੰਨਾਂ ਹਲਕਿਆਂ ਦੇ ਵਿੱਚ ਬਿਜਲੀ ਦੀ ਸਪਲਾਈ ਜਿਹੜੀ ਆ ਉਹ ਬਿਹਤਰ ਹੋਊ।
ਸਰ, ਦੇਖਿਆ ਜਾਵੇ ਗਰਮੀਆਂ ਆ ਰਹੀਆਂ ਨੇ, ਕੀ ਤੁਹਾਡੀ ਤਿਆਰੀ ਹੈਗੀ ਇੰਡਸਟਰੀ ਨੂੰ ਲੈ ਕੇ?
ਦੇਖੋ, ਇੰਡਸਟਰੀ ਨੂੰ ਲੈ ਕੇ ਖੇਤੀਬਾੜੀ ਨੂੰ ਲੈ ਕੇ, ਘਰੇਲੂ ਸੈਕਟਰ ਨੂੰ ਲੈ ਕੇ ਅਸੀਂ ਪਿਛਲੇ 2 ਸਾਲ ਦੇ ਵਿੱਚ ਵੀ ਨਾ ਤਾਂ ਕੋਈ ਮੁਸ਼ਕਲ ਆਉਣ ਦਿੱਤੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਉਹ ਨਹੀਂ ਆਈ। ਜਿੰਨੇ ਸਾਡੇ ਥਰਮਲ ਪਲਾਂਟ ਨੇ, ਉਹਨਾਂ ਨੂੰ ਅਸੀਂ ਜਿੰਨੇ ਮੇਨਟੇਨ ਹੋਣ ਵਾਲੇ ਸੀਗੇ ਉਹ ਕਰ ਲਏ ਨੇ ਔਰ ਅਸੀਂ ਪੂਰੀ ਕੋਸ਼ਿਸ਼ ਦੇ ਵਿੱਚ ਆ ਕਿ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਜਿਹੜੀ ਆ ਉਹ ਆਉਣ ਵਾਲੇ ਸੀਜ਼ਨ ਦੇ ਵਿੱਚ ਖਪਤਕਾਰ ਨੂੰ ਨਾ ਸਹਿਣ ਕਰਨੀ ਪਵੇ। ਅਸੀਂ ਤਾਂ ਇੱਥੋਂ ਤੱਕ ਕਿ ਇੱਕ ਜਿਹੜਾ ਮਤਲਬ ਪ੍ਰਾਈਵੇਟ ਥਰਮਲ ਪਲਾਂਟ ਸੀਗਾ GVK Goindwal, ਉਹਨੂੰ ਵੀ ਮਾਨ ਸਾਹਿਬ ਦੀ ਸਰਕਾਰ ਨੇ ਖਰੀਦ ਕੇ ਤੇ ਉਹਨੂੰ ਸਰਕਾਰੀ ਥਰਮਲ ਪਲਾਂਟ ਕਰ ਦਿੱਤਾ। 540 ਮੈਗਾਵਾਟ ਸਾਨੂੰ ਬਿਜਲੀ ਉੱਥੋਂ ਵੀ ਪੈਦਾ ਹੁੰਦੀ ਹੈ। ਉਹਨੂੰ ਵੀ ਅਸੀਂ ਉਸ ਪਲਾਂਟ ਨੂੰ ਵੀ ਇਸ ਵਾਰੀ ਫੁੱਲ ਲੋਡ ਤੇ ਚਲਾ।
ਸਰ, ਜੇ ਬਿਜਲੀ ਚੋਰੀ ਕਰਦਾ ਉਹਨਾਂ ਦੇ ਕਿੱਦਾਂ ਦੀ ਕਾਰਵਾਈ ਕੀਤੀ ਜਾਣੀ ਹੈ? ਕੋਈ ਇੱਕ ਨਾ 5 ਸਾਲ ਤੋਂ ਲੀ ਬੈਨ ਕੰਪਨੀ ਹੈਗੀ ਆ, ਹੋਰਡਿੰਗ ਲਗਾਉਂਦੇ ਨੇ, ਉਹ ਨਾ ਉਹਨਾਂ ਮੀਟਰ ਲੱਗੇ ਨੇ ਸਰ, ਉਹ ਬਿਜਲੀ ਚੋਰੀ ਕਰ ਰਹੇ ਨੇ, ਉਹਨਾਂ 'ਤੇ ਕਿੱਦਾਂ ਦੀ ਕਾਰਵਾਈ ਕੀਤੀ ਜਾਏਗੀ?
ਦੇਖੋ, ਬਿਜਲੀ ਚੋਰੀ ਦੇ ਵਿੱਚ ਕੁਝ ਕੁ ਤੇ ਟਰਾਂਸਮਿਸ਼ਨ ਤੇ ਡਿਸਟ੍ਰੀਬਿਊਸ਼ਨ ਲਾਸਸ ਹੁੰਦੇ ਨੇ, ਉਹ ਨੈਚੁਰਲ ਆ ਕਿ ਓਨੇ ਕੁ ਲਾਸਸ ਹੋਣੇ ਹੁੰਦੇ ਨੇ। ਬਾਕੀ ਜਿੱਥੋਂ ਤੱਕ ਵੀ ਸਾਡੇ ਧਿਆਨ ਦੇ ਵਿੱਚ ਕੋਈ ਬਿਜਲੀ ਚੋਰੀ ਦਾ ਮਸਲਾ ਆਉਂਦਾ ਹੈ ਜਾਂ ਕੋਈ, ਉਹਨੂੰ ਅਸੀਂ ਜ਼ਰੂਰ ਸਟ੍ਰਿਕਟਲੀ ਜਿਹੜਾ ਉਹ ਹੈਂਡਲ ਕਰਦੇ ਹਾਂ ਔਰ ਬਿਜਲੀ ਚੋਰੀ ਨੂੰ ਹਰ ਹੀਲੇ ਜਿਹੜਾ ਆ ਉਹ ਰੋਕਾਂਗੇ।
ਸਰ, ਕਿਸਾਨਾਂ ਨੇ ਟਰੈਕਟਰ ਰੈਲੀ ਕੱਢੀ ਗਈ ਸਰ, ਕੀ ਕਹਿਣਾ ਚਾਹੁੰਦੇ ਹੋ?
ਮੰਤਰੀ ਸਾਹਿਬ, ਇੱਕ ਕੱਲ੍ਹ ਚੰਨੀ ਜੀ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਫੇਸਬੁੱਕ ਤੇ ਵੀ, ਦਰਿਆ ਦੇ ਕੰਢੇ ਉਹਨਾਂ ਨੇ ਵੀਡੀਓ ਇੱਕ ਸੋਸ਼ਲ ਮੀਡੀਆ ਦੇ ਵਿੱਚ ਪਾਈ ਸੀ ਵੀ ਰੇਤ ਮਾਫੀਆ ਕਾਫੀ ਵੀ ਅੱਗੇ ਨਾਲੋਂ ਵੱਧ ਕੇ ਚੱਲ ਰਿਹਾ।
ਦੇਖੋ, ਵਿਹਲੇ ਨੇ ਹੁਣ, ਹੁਣ ਹੋਰ ਤਾਂ ਕੋਈ ਕੰਮ ਹੈ ਨਹੀਂ ਹੈ। ਲੋਕਾਂ ਨੇ ਵਿਹਲੇ ਕਰਕੇ ਘਰੋਂ ਘਰੀ ਬਿਠਾ ਦਿੱਤਾ। ਦੋ ਦੋ ਥਾਵਾਂ ਤੋਂ, ਇੱਕ ਤੇ ਬੰਦਾ ਹੁੰਦਾ ਇੱਕ ਥਾਂ ਤੇ ਚੋਣ ਲੜੇ ਹਾਰ ਜੇ, ਦੋ ਦੋ ਥਾਵਾਂ ਤੋਂ ਵੀ ਚੋਣ ਲੜ ਕੇ ਵੇਖ ਲਈ, ਦੂਜੇ ਹਲਕੇ ਨੇ ਵੀ ਨਹੀਂ ਕੋਈ ਭਾਅ ਦਿੱਤਾ ਤੇ ਹੁਣ ਵਿਹਲੇ ਨੇ, ਹੁਣ ਕੁਝ ਨਾ ਕੁਝ ਤਾਂ ਕਰਨਾ ਹੀ ਹੈ।
ਸਰ, ਕਿਸਾਨਾਂ ਨੇ ਟਰੈਕਟਰ ਮਾਰਚ ਕੱਢਿਆ, ਕੀ ਕਹਿਣਾ ਚਾਹੁੰਦੇ ਸਰ ਉਹਦੇ ਬਾਰੇ?
ਚੱਲ।